ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਲੈ ਕੇ ਜਾਂਦੇ ਆ ਖਾਰਦੁੰਗਲਾ ਟੋਪ, ਨੂਬਰਾ ਵੈਲੀ ਨੂੰ ਜਾਂਦੇ ਹੋਏ ਰਸਤੇ ਵਿੱਚ ਆਉਂਦਾ ਵਾ। ਥੋੜੇ ਦਿਨ ਪਹਿਲਾਂ ਚਾਂਗਲਾ ਟੋਪ ਦਾ ਸਫ਼ਰ ਕੀਤਾ ਸੀ ਅਸੀਂ, ਉਹਦੇ ਤੁਹਾਨੂੰ ਨਜ਼ਾਰੇ ਦਿਖਾਏ ਸੀ। ਅੱਜ ਸਨੋਫਾਲ ਤਾਂ ਨਹੀਂ ਉੱਥੇ ਹੋਣੀ ਹੋਣੀ, ਕਿਉਂਕਿ ਸਨੀ ਵੈਦਰ ਆ ਅੱਜ, ਬਹੁਤ ਵਧੀਆ ਸਨੀ ਡੇ ਆ, ਦਿਨ ਲੱਗਾ ਵਾ। ਤੇ ਉਦਾਂ ਤਿੰਨ ਚਾਰ ਦਿਨ ਹੋ ਗਏ ਸੀ ਰਸਤਾ ਬਿਲਕੁਲ ਹੀ ਬੰਦ ਸੀ, ਕਿਉਂਕਿ ਸਨੋਫਾਲ ਇੰਨੀ ਜ਼ਿਆਦਾ ਉੱਪਰ ਹੋਈ ਆ ਟੋਪ ਤੇ, ਦੋ ਤਿੰਨ ਦਿਨ ਉਹ ਰੋਡ ਬਲੋਕ ਰਿਹਾ। ਤੇ ਇੱਕ ਦਿਨ ਪਹਿਲਾਂ ਵੀ ਜਾਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਜਾਣ ਨਹੀਂ ਦਿੱਤਾ ਕਿਉਂਕਿ ਗੱਡੀਆਂ ਫਸੀਆਂ ਸੀ ਉੱਪਰ। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਜਾਂਦੇ ਆ ਖਾਰਦੁੰਗਲਾ ਟੋਪ ਦੇ ਸਫ਼ਰ ਤੇ। ਬੜਾ ਚਿਰ ਹੁਣ ਤੱਕ ਖਾਰਦੁੰਗਲਾ ਹੀ ਇੱਕ ਇਹੋ ਜਿਹਾ ਰੋਡ ਸੀ ਦੁਨੀਆ ਦਾ ਸਭ ਤੋਂ ਉੱਚਾ ਲੇਹ ਲੱਦਾਖ 'ਚ, ਜਿੱਥੋਂ ਗੱਡੀਆਂ ਲੰਘਦੀਆਂ ਸੀ। ਸਮੁੰਦਰ ਤਲ ਤੋਂ ਉਹਦੀ ਉਚਾਈ ਤਕਰੀਬਨ ਅਠਾਰਾਂ ਹਜ਼ਾਰ ਸੱਤ ਸੌ ਫੀਟ ਦੇ ਲਾਗੇ ਛਾਗੇ ਆ। ਤੇ ਜਿੱਥੇ ਅਸੀਂ ਤੁਹਾਨੂੰ ਪਹਿਲਾਂ ਖੜਿਆ ਸੀ ਚਾਂਗਲਾ ਟੋਪ, ਉਹਦੀ ਉਚਾਈ ਸਤਾਰਾਂ ਹਜ਼ਾਰ ਕੁਝ ਸੀ। ਤੇ ਹੁਣ ਵੀ ਜਿਹੜਾ ਨਵਾਂ ਰੋਡ ਬਣਿਆ ਵਾ ਮਨਾਲੀ ਤੋਂ ਲੇਹ ਆਂਦੇ ਹੋਏ, ਉਹ ਵੀ ਲੇਹ 'ਚ ਹੀ ਪੈਂਦਾ। ਤੇ ਜਿਹੜਾ ਨਵਾਂ ਰੋਡ ਬਣਿਆ ਵਾ ਸਭ ਤੋਂ ਉੱਚਾ ਦੁਨੀਆ ਦਾ, ਤੇ ਉਹ ਤਾਂ ਇੱਥੋਂ ਕਾਫੀ ਦੂਰ ਪੈਂਦਾ, ਢਾਈ ਸੌ ਕਿਲੋਮੀਟਰ, ਪਰ ਇਹ ਖਾਰਦੁੰਗਲਾ ਤਾਂ ਇੱਥੋਂ ਤਕਰੀਬਨ ਸੱਠ ਕੁ ਕਿਲੋਮੀਟਰ ਪੈਂਦਾ ਵਾ। ਉਹਦੀ ਤੁਹਾਨੂੰ ਅੱਜ ਸੈਰ ਅਸੀਂ ਕਰਾਉਂਦੇ ਆ। ਤੇ ਟਾਈਮ ਵੱਜ ਗਿਆ ਦੋ ਤੇ ਥੋੜਾ ਹੋ ਗਿਆ ਸੀ ਲੇਟ, ਕਿਉਂਕਿ ਦੋ ਤਿੰਨ ਦਿਨ ਤੋਂ ਟਾਈਮ ਲੱਗਾ ਨਹੀਂ ਵਲੋਗ ਬਣਾਉਣ ਦਾ। ਤੇ ਥੋੜਾ ਜਿਹਾ ਅੱਗੇ ਜਾ ਕੇ ਫਿਰ ਤੁਹਾਨੂੰ ਨਜ਼ਾਰੇ ਦੱਸਦੇ ਆ। ਥੋੜਾ ਜਿਹਾ ਹੁਣ ਆਪਾਂ ਸਫ਼ਰ ਆਪਣਾ ਕਵਰ ਕਰ ਲਈਏ। ਅਸੀਂ ਹੈਗੇ ਆ ਰਾਸਤੇ 'ਚ, ਹਜੇ ਲੇਹ ਨੂੰ ਜਾਣੇ ਆ, ਫਿਲਹਾਲ ਲੇਹ ਰਹਿ ਗਿਆ ਸੱਤ ਅੱਠ ਕਿਲੋਮੀਟਰ। ਤੇ ਇੱਥੋਂ ਤੁਹਾਨੂੰ ਮੈਂ ਵਿਊ ਦੱਸਦਾ ਖਾਰਦੁੰਗਲਾ ਟੋਪ ਦਾ। ਆਹ ਦੇਖੋ, ਇਹ ਵਾਲਾ ਖਾਰਦੁੰਗਲਾ ਟੋਪ ਆ। ਤੁਹਾਨੂੰ ਉਹ ਰੋਡ ਲੱਭ ਰਿਹਾ ਹੋਣਾ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ ਕਾਫੀ ਵਾਰ ਤੁਹਾਨੂੰ ਦੱਸਿਆ ਸੀ। ਤੇ ਹੋਰ ਮੈਂ ਜ਼ੂਮ ਕਰਦਾ ਥੋੜਾ, ਆਹ ਦੇਖੋ। ਤੇ ਜੇ ਹੋਰ ਜ਼ੂਮ ਕਰਨਾ ਤੇ ਇਹ ਹੋਰ ਵੀ ਕਰ ਸਕਦੇ ਆ। ਆਹ ਜੇ ਰੋਡ ਜਾਣ ਡਿਆ ਥੱਲੋਂ, ਆਹ ਦੇਖੋ ਲੀਕ ਜਿਹੀ ਬਣੀ ਦੀ। ਇਹ ਜਿਹੜਾ ਰੋਡ ਆ, ਇਹ ਖਾਰਦੁੰਗਲਾ ਵਾਲਾ ਰੋਡ ਆ, ਪਹਾੜ ਦੇ ਥੱਲੋਂ ਜੀ। ਆਹ ਦੇਖੋ ਜਾਣ ਡਿਆ। ਤੇ ਜਾਣ ਨੂੰ ਹਜੇ ਸਾਨੂੰ ਟਾਈਮ ਲੱਗ ਗਿਆ ਨਾ ਥੋੜਾ, ਤੇ ਜਿੱਦਾਂ ਲੇਹ ਪਹੁੰਚ ਰਹੇ ਅਸੀਂ, ਤੇ ਕੋਸ਼ਿਸ਼ ਰਹੇਗੀ ਵੀ ਚਾਰ ਵਜੇ ਤੱਕ ਅਸੀਂ ਪਹੁੰਚ ਸਕੀਏ ਉੱਥੇ। ਤੇ ਬਾਕੀ ਅਜੇ ਇਹ ਵੀ ਨਹੀਂ ਪਤਾ ਵੀ ਰੋਡ ਖੁੱਲਿਆ ਕਿ ਨਹੀਂ ਖੁੱਲਿਆ। ਉਮੀਦ ਕਰਦੇ ਹਾਂ ਵੀ ਰੋਡ ਖੁੱਲਿਆ ਹੋਏਗਾ ਤੇ ਤੁਹਾਨੂੰ ਉੱਤੋਂ ਦੇ ਨਜ਼ਾਰੇ, ਬਰਫ਼ ਦੇ ਨਜ਼ਾਰੇ ਤੁਹਾਨੂੰ ਦੇਖਣ ਨੂੰ ਮਿਲਣਗੇ।
ਲੋ ਵੀ, welcome to Leh, Union Territory Ladakh. ਤੇ ਹਵਾ ਤੁਸੀਂ ਚੈੱਕ ਕਰ ਹੀ ਸਕਦੇ ਹੋ ਉੱਥੇ ਕਿੰਨੀ ਹਵਾ ਚੱਲਦੀ ਆ। ਤੇ ਆਹ ਬੁਲਟ ਤੇ ਨਜ਼ਾਰੇ ਨਾਲ ਚੜੇ ਜਾਂਦੇ ਆ ਤੇ ਸਕੂਟਰੀ ਥੋੜੀ ਬੱਸ ਹੋ ਜਾਂਦੀ ਆ, ਪਰ ਫੇਰ ਵੀ ਬਹੁਤ ਸਾਥ ਦਿੰਦੀ ਆ ਤੇ ਸਫ਼ਰ ਇੱਥੇ ਹੀ ਜਾਰੀ ਰਹੇਗਾ। ਲੋ ਵੀ, ਪੈਟਰੋਲ ਪੰਪ ਲੰਘ ਗਿਆ ਜਿੱਥੇ ਨਾਕਾ ਹੁੰਦਾ ਵਾ, ਤੇ ਗੱਲ ਅਸੀਂ ਉਹਨਾਂ ਨਾਲ ਕਰ ਲਈ ਆ, ਵੀਡੀਓ ਨਹੀਂ ਉੱਥੇ ਬਣਾ ਸਕਦੇ, ਤੇ ਉਹਨਾਂ ਨੇ ਸਾਨੂੰ ਜਾਣ ਦਿੱਤਾ ਵਾ, ਕਿਉਂਕਿ ਇੱਕ ਤਾਂ ਮੈਂ ਇਕੱਲਾ ਹੀ ਜਾ ਰਿਹਾ ਤੇ ਦੂਸਰਾ ਆਹ ਦੇਖੋ ਖਾਰਦੁੰਗਲਾ ਟੋਪ ਚੌਂਤੀ ਕਿਲੋਮੀਟਰ ਆ ਜੀ। ਨਾਰਥ ਕੁੱਲੂ, ਨਾਰਥ ਕੁੱਲੂ ਤੱਕ ਵੀ ਕਾਫੀ ਜ਼ਿਆਦਾ ਸਨੋ ਆ ਜਾਂਦੀ ਆ। ਤੇ ਰੋਡ ਇੱਕ ਚੀਜ਼ ਵਿੱਚ ਹੋਰ ਆ ਵੀ ਰੋਡ ਜਿਹੜਾ ਇਹ ਸਿੰਗਲ ਆ, ਜਿਹੜਾ ਅਸੀਂ ਚਾਂਗਲਾ ਟੋਪ ਨੂੰ ਗਏ ਸੀ ਉਹ ਰੋਡ ਹੈਗਾ ਸੀ ਡਬਲ, ਤੇ ਇਹ ਸਿੰਗਲ ਰੋਡ ਆ ਤੇ ਥੋੜ੍ਹਾ ਜਿਹਾ ਧਿਆਨ ਨਾਲ ਸਾਨੂੰ ਜਾਣਾ ਪੈਣਾ ਵਾ। ਬਾਕੀ ਸੇਫਟੀ ਵਾਸਤੇ ਆ ਲਗਾਏ ਹੋਏ ਆ। ਤੇ ਉੱਤੇ ਜਾ ਕੇ ਠੰਡ ਦੀ ਜੇ ਅਸੀਂ ਗੱਲ ਕਰੀਏ ਤਾਂ ਠੰਡ ਬਹੁਤ ਜ਼ਿਆਦਾ ਹੋਈ ਨੇ। ਗਲਵਜ਼ ਆਪਣੇ ਕੋਲ ਹੈਗੇ ਆ ਤੇ ਜਦੋਂ ਲੋੜ ਪਏਗੀ ਉਦੋਂ ਅਸੀਂ ਗਲਵਜ਼ ਪਾ ਲੈਣੇ ਆ। ਤੇ ਹੁਣ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਦੇ ਹਾਂ ਟੋਪ ਤੇ ਜਾਣ ਦੀ ਤੇ ਬਰਫ਼ ਦੇ ਉੱਥੇ ਦੇਖਦੇ ਹਾਂ ਜਾ ਕੇ ਕਿੰਨੀ ਕੁ ਪਈ ਹੈ। ਵੈਸੇ ਤਾਂ ਘੁਲ ਗਈ ਹੋਣੀ ਕਿਉਂਕਿ ਤਿੰਨ ਦਿਨ ਲਗਾਤਾਰ ਹੋ ਗਿਆ ਵਾ ਵੀ ਇਹ ਪਹਿਲਾਂ ਮੈਂ ਕ੍ਰੋਸ ਕਰ ਲਾਂ। ਤਿੰਨ ਦਿਨ ਲਗਾਤਾਰ ਹੋ ਗਿਆ ਵਾ ਵੀ ਜਿਹੜੀ ਸਨੋ ਪੈਣ ਡਈ ਆ, ਧੁੱਪ ਲੱਗ ਰਹੀ ਆ ਤੇ ਉਸੇ ਕਰਕੇ ਸਨੋ ਥੋੜ੍ਹੀ ਜਿਹੀ ਘੁਲ ਚੁੱਕੀ ਆ। ਤੇ ਬਾਕੀ ਠੰਡ ਦੀ ਜੇ ਗੱਲ ਕਰੀਏ ਤਾਂ ਠੰਡ ਜੇ ਤੁਸੀਂ ਟੈਂਪਰੇਚਰ ਦੀ ਗੱਲ ਕਰਦੇ ਹੋ ਤਾਂ ਉਸ ਉਹੀ ਮਾਈਨਸ ਦਸ ਬਾਰਾਂ ਦੇ ਲਾਗੇ ਛਾਗੇ ਉੱਤੇ ਟੈਂਪਰੇਚਰ ਹੋਣਾ ਜਾ ਕੇ। ਤੇ ਨਾਰਥ ਪੁੱਲੂ ਵਿੱਚ ਵੀ ਜਿਹੜਾ ਵਾ ਟੈਂਪਰੇਚਰ ਉਹ ਇੰਨਾ ਆ ਹੀ ਜਾਣਾ, ਤਕਰੀਬਨ ਮੰਨ ਕੇ ਚੱਲੋ ਵੀ ਮਾਈਨਸ 'ਚ ਆ ਹੀ ਜਾਣਾ ਉੱਥੇ। ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਫਿਰ ਤੁਹਾਨੂੰ ਵਿਊ ਦਿਖਾਉਂਦੇ ਆ। ਥੋੜ੍ਹਾ ਜਿਹਾ ਸਫ਼ਰ ਕੱਢ ਲਈਏ ਕਿਉਂਕਿ ਟਾਈਮ ਤਕਰੀਬਨ ਪੌਣੇ ਤਿੰਨ ਦੇ ਲਾਗੇ ਛਾਗੇ ਹੋ ਗਿਆ, ਵੀ ਕੋਸ਼ਿਸ਼ ਕਰਾਂਗੇ ਚਾਰ ਦੇ ਵਜੇ ਦੇ ਲਾਗੇ ਛਾਗੇ ਅਸੀਂ ਉੱਪਰ ਪਹੁੰਚ ਸਕੀਏ। ਲੋ ਵੀ, ਬਾਬੇ ਨਾਨਕ ਦਾ ਨਾਂ ਲੈ ਕੇ ਸਫ਼ਰ ਅਸੀਂ ਕਰ ਦਿੱਤਾ ਸ਼ੁਰੂ ਤੇ ਰੋਡ ਦੀ ਹਾਲਤ ਤੁਸੀਂ ਦੇਖ ਹੀ ਸਕਦੇ ਆ, ਦੇਖੋ। ਤੇ ਸਾਊਥ ਪੁੱਲੂ ਇੱਥੋਂ ਛੇ ਕਿਲੋਮੀਟਰ ਦੂਰ ਆ। ਪਹਿਲਾਂ ਸਾਊਥ ਪੁੱਲੂ ਤੱਕ ਜਾ ਕੇ ਦੇਖਦੇ ਆ। ਉਹ ਬਰਫ਼ ਵਾਲੇ ਪਹਾੜ ਸਾਹਮਣੇ ਥੱਲੇ ਆਉਣ ਲੱਗ ਪਏ ਆ ਤੇ ਸਾਊਥ ਪੁੱਲੂ ਪਹਿਲਾਂ ਜਾ ਕੇ ਦੇਖਦੇ ਆ ਤੇ ਉਸ ਤੋਂ ਅੱਗੇ ਕਹਿੰਦੇ ਥੋੜ੍ਹਾ ਰੋਡ ਠੀਕ ਆ। ਜੇ ਤਾਂ ਉਸ ਤੋਂ ਅੱਗੇ ਵੀ ਰੋਡ ਇਦਾਂ ਦਾ ਹੋਇਆ ਤੇ ਫਿਰ ਉੱਥੇ ਜਾ ਕੇ ਡਿਸਾਈਡ ਕਰਦੇ ਆ ਕੀ ਕਰਨਾ ਵਾ। ਤੇ ਆਂਦੇ ਜਾਂਦੇ ਲੋਕੀ ਸਲੂਟ ਮਾਰ ਕੇ ਜਾਣ ਡੇ, ਉਹਦਾ ਰੀਜ਼ਨ ਇਹੀ ਆ ਵੀ ਮੈਂ ਸਕੂਟਰੀ ਤੇ ਜਾਣ ਡਿਆ, ਸਕੂਟਰੀ ਤੇ ਕੋਈ ਜਾਂਦਾ ਨਹੀਂ ਆਈ ਮੈਂ, ਉਹਨਾਂ ਨੂੰ ਪਤਾ ਵਾ ਵੀ ਜਿਹੜਾ ਜ਼ੋਰ ਲੱਗਦਾ ਬਹੁਤ ਜ਼ਿਆਦਾ।
ਤੇ ਬਹੁਤ ਮੁਸ਼ਕਲ ਆ ਇੱਥੇ ਤੇ ਹਿਮਾਲਿਆ ਬਾਈਕ ਲੋਕਾਂ ਨੇ ਲਈਆਂ ਹੁੰਦੀਆਂ, ਰਾਇਲ ਐਨਫੀਲਡ ਵਾਲੀਆਂ ਤੇ ਬੁਲਟ ਲਏ ਹੁੰਦੇ ਆ, ਉਹਨਾਂ ਤੇ ਜਾਂਦੇ ਆ। ਤੇ ਸਾਊਥ ਪੁੱਲੂ ਇੱਥੋਂ ਪੰਜ ਕਿਲੋਮੀਟਰ ਰਹਿ ਗਿਆ ਵਾ, ਉੱਥੋਂ ਜਾ ਕੇ ਦੇਖਦੇ ਆ। ਫਿਲਹਾਲ ਤੇ ਹਜੇ ਤੱਕ ਤਾਂ ਥੋੜਾ ਰੋਡ ਠੀਕ ਆ, ਕਿਉਂਕਿ ਹੈ ਤਾਂ ਪੱਕੀ ਪੱਕਾ ਰੋਡ ਨਹੀਂ ਬਣਦਾ, ਲੇਕਿਨ ਜਿੱਦਾਂ ਵੀ ਆ ਇੰਨਾ ਜ਼ਿਆਦਾ ਖਰਾਬ ਨਹੀਂ ਹੈਗਾ। ਤੇ ਅੱਗੇ ਜਾ ਕੇ ਸਾਊਥ ਪੁੱਲੂ ਤੱਕ ਤੋਂ ਤੋਂ ਬਾਅਦ ਚ ਵੇਖਦੇ ਆ, ਜੇ ਤਾਂ ਅੱਗੇ ਵੀ ਰੋਡ ਖਰਾਬ ਹੋਇਆ ਤਾਂ ਫਿਰ ਦੇਖਾਂਗੇ ਉੱਥੇ ਜਾ ਕੇ ਕੀ ਕਰਨਾ। ਫਿਲਹਾਲ ਉੱਥੋਂ ਤੱਕ ਤੇ ਪਹੁੰਚਦੇ ਆ ਤੇ ਕਿਤੇ ਰੁਕ ਕੇ ਤੇ ਤੁਹਾਨੂੰ ਮੈਂ ਵਿਊ ਦੱਸਦਾ। ਲੋ ਵੀ, ਫਾਈਨਲੀ ਅਸੀਂ ਸਾਊਥ ਪੁੱਲੂ ਪਹੁੰਚ ਚੁੱਕੇ ਆ। ਆ ਦੇਖੋ, ਆ ਲਿਖਿਆ ਸਾਹਮਣੇ ਆ ਰਿਹਾ ਇੱਕ ਕਿਲੋਮੀਟਰ। ਤੇ ਰੋਡ ਦੀ ਜੇ ਗੱਲ ਕਰੀਏ ਤਾਂ ਰੋਡ ਨੇ ਤੇ ਬੋਲਣ ਤੱਕ ਬੰਦ ਕਰ ਛੱਡਿਆ। ਆ ਦੇਖੋ, ਇੱਕ ਕਿਲੋਮੀਟਰ ਸਾਊਥ ਪੁੱਲੂ। ਤੇ ਇਹ ਤੋਂ ਅੱਗੇ ਅਸੀਂ ਤਾਂ ਜਾਣਾ ਜੇ ਰੋਡ ਕਲੀਅਰ ਹੋਏਗਾ ਤੇ ਜੇ ਰੋਡ ਠੀਕ ਹੋਏਗਾ ਤੇ ਫੇਰ, ਕਿਉਂਕਿ ਉੱਤੇ ਬਰਫ਼ ਘੁਲ ਰਹੀ ਹੋਣੀ ਹੈ ਤੇ ਪਾਣੀ ਹੋ ਸਕਦਾ ਰੋਡ ਤੇ ਹੋਏ ਤੇ ਥੋੜਾ ਸਲਿਪਰੀ ਰੋਡ ਹੋਏ ਨਾ। ਜੇ ਤਾਂ ਸਹੀ ਹੋਏਗਾ ਰੋਡ ਫਿਰ ਦੇਖਦੇ ਆ, ਬਾਕੀ ਉੱਥੇ ਜਾ ਕੇ ਡਿਸਾਈਡ ਕਰਦੇ ਆ। ਸਾਊਥ ਪੁੱਲੂ ਆ ਗਿਆ ਤੇ ਆਹ ਸਾਹਮਣੇ ਆ ਖਾਰਦੁੰਗਲਾ ਟੋਪ। ਆ ਸਾਹਮਣੇ ਤੁਹਾਨੂੰ ਬਰਫ਼ ਲੱਭ ਰਹੀ ਤੇ ਬਹੁਤ ਜ਼ਿਆਦਾ ਬਰਫ਼ ਘਟ ਗਈ ਹੈ, ਨਹੀਂ ਤੇ ਦੋ ਤਿੰਨ ਦਿਨ ਪਹਿਲਾਂ ਤੇ ਆਹ ਜਿਹੜੀ ਜਗ੍ਹਾ ਵਾ ਜਿੱਥੇ ਹੁਣ ਮੈਂ ਜਾ ਰਿਹਾ, ਇਹ ਤੋਂ ਕਾਫੀ ਥੱਲੇ ਤੱਕ ਬਰਫ਼ ਪਈ ਦੀ। ਆਹ ਤੁਹਾਨੂੰ ਰੋਡ ਲੱਭ ਰਿਹਾ ਹੋਣਾ, ਆਹ ਦੇਖੋ, ਇਹ ਹੈਗਾ ਖਾਰਦੁੰਗਲਾ ਵਾਲਾ ਰੋਡ, ਦੁਨੀਆ ਦਾ ਦੂਜੇ ਨੰਬਰ ਦਾ ਸਭ ਤੋਂ ਉੱਚਾ ਰੋਡ, ਜਿੱਥੇ ਸਮੁੰਦਰ ਲੈਵਲ ਤੋਂ ਜਿੱਥੇ ਗੱਡੀਆਂ ਲੰਘਦੀਆਂ, ਆਹ ਵਾਲਾ। ਤੇ ਬਾਕੀ ਜੇ ਅਸੀਂ ਗੱਲ ਕਰੀਏ ਤਾਂ ਅੱਗੇ ਜਾ ਕੇ ਦੇਖਦੇ ਹਾਂ, ਕਿਉਂਕਿ ਆਹ ਦੇਖੋ ਰੋਡ ਬਣਿਆ, ਇਹ ਰੋਡ ਇੱਧਰ ਨੂੰ ਜਾ ਕੇ ਉੱਪਰ ਨੂੰ ਜਾ ਕੇ ਤੇ ਫੇਰ ਪੈਣਾ। ਤੇ ਦੇਖਦੇ ਆ ਜਾ ਕੇ ਸਾਊਥ ਪੁੱਲੂ ਤੋਂ, ਜੇ ਤੇ ਅੱਗੇ ਰੋਡ ਕਲੀਅਰ ਹੋਇਆ ਤੇ ਫਿਰ ਅਸੀਂ ਜਾਵਾਂਗੇ, ਨਹੀਂ ਤੇ ਫਿਰ ਇੱਥੋਂ ਹੀ ਵਾਪਸੀ ਕਰ ਲੈਣੀ ਹੈ, ਕਿਉਂਕਿ ਟਾਈਮ ਵੀ ਤਕਰੀਬਨ ਸਾਢੇ ਤਿੰਨ ਦੇ ਕਰੀਬ ਹੋ ਚੱਲਿਆ ਤੇ ਜੇ ਇਦਾਂ ਦਾ ਹੀ ਰੋਡ ਹੋਇਆ ਤੇ ਹਜੇ ਅੱਗੇ ਤੇਰਾਂ ਚੌਦਾਂ ਕਿਲੋਮੀਟਰ ਦਾ ਇੱਕ ਘੰਟਾ ਲੱਗ ਜਾਣਾ ਜਾਂਦੇ, ਇਸ ਤੋਂ ਪਹਿਲਾਂ ਤੇ ਪਹੁੰਚ ਨਹੀਂ ਸਕਦੇ। ਤੇ ਸਾਊਥ ਪੁੱਲੂ ਤੋਂ ਕਨਫਰਮ ਕਰਦੇ ਆ ਰੋਡ ਇਦਾਂ ਦਾ ਵਾ ਜਾਂ ਸੜਕ ਬਣੀ ਦੀ ਆ, ਤੇ ਫਿਰ ਮਿਲਦੇ ਤੁਹਾਨੂੰ ਅੱਗੇ, ਨਜ਼ਾਰੇ ਦਿਖਾਉਂਦੇ ਆ। ਅਸੀਂ ਪਹੁੰਚ ਚੁੱਕੇ ਆ ਸਾਊਥ ਪੁੱਲੂ ਤੇ ਚੈੱਕ ਪੋਸਟ ਪੈਂਦੀ ਹੈ ਇੱਥੇ। ਚੈੱਕ ਪੋਸਟ ਤੋਂ ਹੋ ਕੇ ਫਿਰ ਜਾਣਾ ਪੈਂਦਾ। ਆ ਵਿਊ ਚੈੱਕ ਕਰੋ ਇੱਕ ਵਾਰੀ ਪਹਾੜ, ਕੀ ਬਾਤ ਹੈ! ਲਾਈਨ ਸੇ ਵੀ ਦੇਖੋ, ਦੇਖੋ ਨਜ਼ਾਰਾ। ਤੇ ਜਿਹੜਾ ਖਾਰਦੁੰਗਲਾ ਟੋਪ ਆ, ਉਹ ਆਹ ਸਾਹਮਣੇ ਆ, ਦੇਖੋ ਆਹ ਰੋਡ ਆ ਤੇ ਅੱਗੇ ਰੋਡ ਥੋੜਾ ਸਾਫ਼ ਆਇਆ ਵਾ। ਉਹਨਾਂ ਡਿਸਾਈਡ ਕੀਤਾ ਵੀ ਆ ਦੇਖੋ ਰੋਡ ਤੇ ਬਣਿਆ ਹੋਇਆ, ਪਰ ਇਹ ਚੌਦਾਂ ਕਿਲੋਮੀਟਰ ਹਜੇ ਇੱਥੋਂ ਹੈਗਾ ਵਾ ਤੇ ਤਕਰੀਬਨ ਟਾਈਮ ਸਾਢੇ ਤਿੰਨ ਹੋ ਚੁੱਕੇ ਆ। ਸਾਢੇ ਚਾਰ ਵਜੇ ਤੱਕ ਵੀ ਜੇ ਅਸੀਂ ਪਹੁੰਚੀਏ ਤੇ ਕੋਈ ਗੱਲ ਨਹੀਂ ਆ, ਠੀਕ ਆ ਫਿਰ। ਤੇ ਬਾਕੀ ਚਲਦੇ ਹਾਂ, ਹੁਣ ਜ਼ਿਆਦਾ ਚਿਰ ਇੱਥੇ ਰੁਕਣਾ ਨਹੀਂ, ਅੱਗੇ ਜਾ ਕੇ ਤੁਹਾਨੂੰ ਸਨੋ ਦਿਖਾਉਂਦੇ ਆ। ਤੇ ਬਾਕੀ ਠੰਡ ਦੀ ਜੇ ਗੱਲ ਕਰੀਏ ਤੇ ਠੰਡ ਇੱਥੇ ਕਾਫੀ ਹੋ ਚੁੱਕੀ ਆ, ਮਾਈਨਸ ਟੈਂਪਰੇਚਰ ਤਕਰੀਬਨ ਚੱਲ ਗਿਆ ਵਾ। ਤੇ ਅੱਗੇ ਜਾ ਕੇ ਤੁਹਾਨੂੰ ਮਿਲਦੇ ਆ। ਧੁੱਪ ਨਿਕਲੀ ਜੀ ਅੱਜ, ਬੜਾ ਵਧੀਆ ਮੌਸਮ ਆ। ਉੱਤੇ ਜਾ ਕੇ ਤੇ ਫਿਰ ਤੁਹਾਨੂੰ ਟੋਪ ਦਾ ਵਿਊ ਦਿਖਾਉਂਦੇ ਅਸੀਂ। ਰੋਡ ਤੁਸੀਂ ਚੈੱਕ ਕਰ ਸਕਦੇ ਹੋ ਤੇ ਰੋਡ ਬਹੁਤ ਵਧੀਆ ਹੁਣ ਆ ਗਿਆ ਵਾ, ਤੇ ਇਸ ਕਰਕੇ ਡਿਸਾਈਡ ਕੀਤਾ ਵੀ ਜਾਂਦੇ ਆ। ਆ ਉੱਪਰ ਇਹ ਹੈਗਾ ਜੇ ਰੋਡ ਟੋਪ ਵਾਲਾ, ਤੇ ਆ ਸੀਓ ਲੰਘ ਰਿਹਾ ਆਰਮੀ ਦਾ, ਤੇ ਆ ਸਾਹਮਣੇ ਬਰਫ਼ ਵਾਲੇ ਪਹਾੜ ਆ ਗਏ ਆ। ਇਸ ਜਗ੍ਹਾ ਤੇ ਤੇ ਦੋ ਦਿਨ ਪਹਿਲਾਂ ਬਹੁਤ ਜ਼ਿਆਦਾ ਸਨੋ ਸੀ, ਇਹ ਤੇ ਤਿੰਨ ਚਾਰ ਦਿਨ ਧੁੱਪ ਲੱਗੀ ਹੈ ਤੇ ਉਹਦੇ ਕਰਕੇ ਜਿਹੜੀ ਪਿਘਲ ਗਈ ਆ, ਨਹੀਂ ਤੇ ਇਹ ਜਗ੍ਹਾ ਤੇ ਬਹੁਤ ਜ਼ਿਆਦਾ ਸਨੋ ਸੀ। ਬਾਕੀ ਤੁਸੀਂ ਏਰੀਆ ਚੈੱਕ ਕਰ ਸਕਦੇ ਹੋ, ਆਹ ਪਹਾੜ ਤੇ ਵੀ ਆ ਗਈ ਆ। ਤੇ ਅਸੀਂ ਆਹ ਪਹਾੜੀ ਜਿਹੜੀ ਆ ਬਸ ਸਾਹਮਣੇ ਵਾਲੀ ਆਹ ਵਾਲੀ ਪਹਾੜੀ ਜਿਹੜੀ ਆ, ਅਸੀਂ ਪਹਾੜੀ ਚੜ੍ਹਨਾ ਅਸੀਂ ਘੁੰਮ ਕੇ, ਤੇ ਉਸ ਤੋਂ ਬਾਅਦ ਚੋਂ ਜਿਹੜਾ ਟੋਪ ਆ ਉਹ ਆਏ ਨਾ। ਇੱਧਰ ਵਾਲੇ ਪਹਾੜ ਤੇ ਚੈੱਕ ਕਰੋ ਕਿੰਨੀ ਜ਼ਿਆਦਾ ਬਰਫ਼ ਆ। ਤੇ ਠੰਡ ਬਹੁਤ ਜ਼ਿਆਦਾ ਹੋ ਗਈ ਆ। ਅਜੇ ਤੱਕ ਮੈਂ ਗਲਵਜ਼ ਤਾਂ ਨਹੀਂ ਪਾਏ, ਉਹਦਾ ਕਾਰਨ ਇਹ ਹੈ ਵੀ ਧੁੱਪ ਨਿਕਲੀ ਹੋਈ ਹੈ, ਧੁੱਪ ਕਰਕੇ ਥੋੜ੍ਹਾ ਜਿਹਾ ਸਕੂਨ ਹਜੇ ਮਿਲ ਰਿਹਾ। ਤੇ ਉਹਦੇ ਨਾਲ ਹੀ ਅਸੀਂ ਜੇ ਜ਼ਿਆਦਾ ਠੰਡ ਲੱਗੇਗੀ ਤੇ ਫਿਰ ਅਸੀਂ ਗਲਵਜ਼ ਪਾ ਲੈਣੇ ਆ, ਸਕੂਟੀ 'ਚ ਰੱਖੇ ਹੋਏ ਆ। ਤੇ ਥੋੜ੍ਹੇ ਚਿਰ ਤੱਕ ਤੁਹਾਨੂੰ ਵਿਊ ਵੇਖਣ ਨੂੰ ਮਿਲੇਗਾ ਖਾਰਦੁੰਗਲਾ ਟੋਪ, ਦੁਨੀਆ ਦਾ ਦੂਸਰਾ ਸਭ ਤੋਂ ਉੱਚਾ ਰੋਡ ਜਿੱਥੋਂ ਜੀ ਗੱਡੀਆਂ ਲੰਘਦੀਆਂ ਸਮੁੰਦਰ ਲੈਵਲ ਤੋਂ। ਲੋ ਵੀ ਇਹ ਆ ਗਈ ਸਨੋ, ਤੇ ਬਿਲਕੁਲ ਫਰੈਸ਼ ਸਨੋਫਾਲ ਆ ਜਿਹੜੀ ਅਜੇ ਦੋ ਤਿੰਨ ਦਿਨ ਪਹਿਲਾਂ ਹੀ ਹੋਈ ਆ, ਤੇ ਧੁੱਪ ਜ਼ਿਆਦਾ ਪੈਣ ਕਰਕੇ ਪਿਘਲ ਚੁੱਕੀ ਆ। ਤੇ ਇਹ ਸਾਹਮਣੇ ਤੇ ਤੁਸੀਂ ਚੈੱਕ ਕਰੋ, ਇੱਧਰ ਤੇ ਬਹੁਤ ਜ਼ਿਆਦਾ ਆ। ਉਹ ਜੇ ਟੋਪ ਤੇ ਜਾਵਾਂਗੇ ਉਦੋਂ ਪਤਾ ਲੱਗੇਗਾ ਤੁਹਾਨੂੰ। ਤੇ ਥੋੜ੍ਹਾ ਹੀ ਰਹਿ ਗਿਆ ਟੋਪ ਹੁਣ, ਤਕਰੀਬਨ ਦਸ ਕਿਲੋਮੀਟਰ ਰਹਿ ਗਿਆ ਵਾ, ਜ਼ਿਆਦਾ ਨਹੀਂ ਤਾਂ ਅਸੀਂ ਵੀਹ ਵੀਹ ਕੁ ਮਿੰਟਾਂ ਦੇ ਵਿੱਚ ਕਵਰ ਕਰ ਹੀ ਲੈਣਾ ਜੇ ਇੱਦਾਂ ਦਾ ਹੀ ਰੋਡ ਰਿਹਾ। ਤੇ ਤੇ ਅਸ ਬਿਲਕੁਲ ਫਰੈਸ਼ ਸਨੋਫਾਲ ਸਨੋਫਾਲ ਹੋਈ ਹੈ ਦੋ ਤਿੰਨ ਦਿਨ ਪਹਿਲਾਂ, ਰੋਡ ਹੀ ਬਲੋਕ ਹੋ ਗਿਆ ਦਾ ਸੀ ਇਹ, ਬਿਲਕੁਲ ਰੋਡ ਬਲੋਕ ਹੋ ਗਿਆ ਦਾ ਸੀ, ਤੇ ਹੁਣ ਓਪਨ ਕੀਤਾ ਵਾ ਜਿਹੜੀ ਬਰਫ਼ ਪਿਘਲੀ ਹੈ ਤਾਂ ਕਰਕੇ। ਤੇ ਆ ਸਾਹਮਣੇ ਵੀ ਦੇਖੋ ਸਨੋ ਵਾਲੇ ਪਹਾੜ ਆ ਗਏ ਹੁਣ, ਤੇ ਠੰਡ ਜਿਉਂ ਜਿਉਂ ਉੱਪਰ ਜਾਣ ਡਿਆ ਵਧੀ ਜਾਣ ਡਈ ਆ। ਉਹ ਦੇਖੋ ਕਿੱਥੋਂ ਜੀ ਅਸੀਂ ਘੁੰਮ ਕੇ ਜਾਣਾ, ਬਿਲਕੁਲ ਸਿਰ ਦੇ ਉੱਤੇ, ਇੱਧਰ ਸਿਰ ਦੇ ਉੱਤੇ ਟੋਪ ਆ, ਪਰ ਘੁੰਮ ਕੇ ਅਸੀਂ ਉਹ ਦੇਖੋ ਮੈਂ ਤੁਹਾਨੂੰ ਦੱਸਦਾ, ਉਹ ਉੱਥੋਂ ਜਾਣਾ ਘੁੰਮ ਕੇ ਅਸੀਂ, ਉਹ ਸਾਹਮਣੇ ਰੋਡ ਜਾਣ ਦਾ। ਤੇ ਉਹ ਵਾਲੇ ਪਹਾੜ ਜਿਹੜੇ ਬਰਫ਼ ਵਾਲੇ ਸੀ ਉਹ ਦੇਖੋ ਕਿੰਨੀ ਥੱਲੇ ਰਹਿ ਗਏ ਆ, ਉਹ ਤੁਹਾਨੂੰ ਲੱਭ ਰਹੇ ਹੋਣੇ ਥੋੜ੍ਹੇ ਥੋੜ੍ਹੇ, ਉਹ ਦੇਖੋ ਤਕਰੀਬਨ, ਤੇ ਲੇਹ ਤੇ ਬਹੁਤਾ ਹੀ ਥੱਲੇ ਰਹਿ ਗਿਆ ਨਾ। ਤੇ ਚਲੋ ਅੱਗੇ ਥੋੜਾ ਸਨੋ ਦੇ ਲਾਗੇ ਪਹੁੰਚਣ ਲੱਗੇ ਆ, ਉੱਥੋਂ ਤੇ ਤੁਹਾਨੂੰ ਫਿਰ ਅੱਗੇ ਜਾ ਕੇ ਵਿਊ ਦੱਸਦੇ ਆ ਤੁਹਾਨੂੰ ਥੋੜੇ। ਲੋ ਵੀ ਟਾਈਮ ਹੋ ਚੁੱਕਾ, ਚਾਰ ਵੱਜ ਚੁੱਕੇ ਆ ਤੇ ਅਸੀਂ ਥੋੜਾ ਜਿਹਾ ਦੂਰ ਖਾਰਦੁੰਗਲਾ ਟੋਪ ਤੋਂ ਰਹਿ ਗਏ ਆ। ਬਸ ਤਕਰੀਬਨ ਦਸ ਪੰਦਰਾਂ ਮਿੰਟ ਲੱਗਣੇ ਆ ਜਾਣ ਲੱਗੇ। ਤੇ ਇੱਥੋਂ ਦਾ ਮੈਂ ਤੁਹਾਨੂੰ ਵਿਊ ਦੱਸਦਾ ਆ। ਬਿਲਕੁਲ ਹੀ ਬਰਫ਼ ਆ ਆ ਚੁੱਕੀ ਹੈ ਬਰਫ਼ ਤੇ, ਤੇ ਬਾਈਕਰਸ ਲੰਘਦੇ ਨੇ ਆ ਦੇਖੋ, ਤੇ ਵੀਡੀਓ ਬਣਾਉਂਦੇ ਬਣਾਉਂਦੇ ਆ ਬਰਫ਼ ਦੇ ਵਿੱਚ ਪਹੁੰਚ ਚੁੱਕੇ ਆ। ਬਰਫ਼ ਹੀ ਬਰਫ਼ ਆਸੇ ਪਾਸੇ ਦੇਖੋ। ਤੇ ਇੱਥੋਂ ਇੱਧਰ ਨੂੰ ਰੋਡ ਨੂੰ ਜਾ ਕੇ ਅਸੀਂ ਉਹ ਟੋਪ ਆ, ਬਸ ਤਕਰੀਬਨ ਦਸ ਮਿੰਟ ਦੇ ਵਿੱਚ ਅਸੀਂ ਪਹੁੰਚ ਜਾਣਾ। ਤੇ ਇੱਧਰ ਦੇਖੋ ਕਿੰਨੀ ਜ਼ਿਆਦਾ ਸਨੋ ਆ, ਆਹ ਸਾਈਡ ਦੇਖੋ ਕਿੰਨੀ ਜ਼ਿਆਦਾ ਸਨੋ। ਤੇ ਥੱਲੋਂ ਜਿੱਥੋਂ ਆਏ ਆ ਅਸੀਂ, ਰੋਡ ਚੈੱਕ ਕਰੋ ਤੁਸੀਂ। ਆਹ ਦੇਖੋ ਬਾਈਕਰਸ ਜਾ ਰਹੇ। ਤੇ ਬਹੁਤ ਜ਼ਿਆਦਾ ਉਚਾਈ ਤੇ ਆ ਗਏ ਆ ਤੇ ਇੱਥੋਂ ਖੱਡ ਇੰਨੀ ਇੰਨੀ ਡੂੰਘੀਆਂ ਵਾ, ਹਜ਼ਾਰਾਂ ਫੀਟ ਡੂੰਘੀਆਂ ਖੱਡਾਂ ਨੇ। ਤੇ ਥੋੜਾ ਜਿਹਾ ਉੱਤੇ ਜਾ ਕੇ ਤੁਹਾਨੂੰ ਟੋਪ ਤੇ ਮਿਲਦੇ ਆ। ਹਜੇ ਠੰਡ ਇੰਨੀ ਜ਼ਿਆਦਾ ਹੋਈ ਨਹੀਂ ਆ, ਠੀਕ ਆ ਮੌਸਮ ਹੈ, ਜਿੰਨਾ ਸੋਚਿਆ ਉਨਾ ਜ਼ਿਆਦਾ ਹੋਇਆ ਨਹੀਂ ਆ ਤੇ ਠੰਡਾ। ਤੇ ਥੋੜਾ ਜਿਹਾ ਰਹਿ ਗਿਆ ਰੋਡ, ਫਿਰ ਉੱਤੇ ਜਾ ਕੇ ਤੇ ਮਿਲਦੇ ਆ ਤੁਹਾਨੂੰ। ਲੋ ਵੀ ਇੱਥੇ ਇੱਕ ਸਟੋਪ ਪੁਆਇੰਟ ਹੈਗਾ ਸੀ ਵਿਊ ਵਿਊ ਚੈੱਕ ਕਰਨ ਲਈ, ਫੋਟੋਜ਼ ਵਗੈਰਾ ਕਲਿੱਕ ਕਰਨ ਲਈ। ਤੇ ਆ ਦੇਖੋ ਇੱਥੇ, ਤੇ ਆਹ ਰੋਡ ਆ ਜਿੱਥੋਂ ਅਸੀਂ ਆਏ ਆ, ਇਹ ਸਭ ਰੋਡ ਆ ਜਿੱਥੋਂ ਜਿਹੀ ਹੋ ਕੇ ਆਏ ਆ। ਆਹ ਥੱਲੇ ਜਾ ਰਿਹਾ ਦੇਖੋ, ਤੇ ਉਹ ਸਾਹਮਣੇ ਹੈਗਾ ਲੇਹ, ਚੈੱਕ ਕਰੋ ਇਹ ਲੇਹ ਆ। ਤੇ ਕਿੰਨੀ ਜ਼ਿਆਦਾ ਚੜ੍ਹਾਈ ਤੇ ਅਸੀਂ ਆ ਗਏ ਆ। ਬਸ ਇੱਕ ਮੋੜ ਮੁੜ ਕੇ ਤੇ ਅਸੀਂ ਫਿਰ ਖਾਰਦੁੰਗਲਾ ਟੋਪ ਤੇ ਪਹੁੰਚ ਜਾਣਾ। ਤੇ ਠੰਡ ਇੱਥੇ ਠੀਕ ਆ, ਇੰਨੀ ਜ਼ਿਆਦਾ ਨਹੀਂ, ਮਾਈਨਸ ਜੋ ਟੈਂਪਰੇਚਰ ਆ ਪਰ ਠੀਕ ਆ। ਤੇ ਨਾਰਥ ਸਾਊਥ ਪੁੱਲੂ ਜਿਹਦੀ ਮੈਂ ਗੱਲ ਕਰ ਰਿਹਾ ਸੀ, ਆਹ ਰਹਿ ਗਿਆ ਜੀ, ਉੱਥੇ ਰੁਕ ਕੇ ਮੈਂ ਵੀਡੀਓ ਵੀ ਬਣਾਈ ਸੀ। ਜ਼ਿਆਦਾ ਵਧੀਆ ਏਰੀਆ ਵਾ ਇਹ, ਆਸੇ ਪਾਸੇ ਸਭ ਸਨੋ ਹੀ ਸਨੋ। ਤੇ ਇੱਕ ਦੋ ਫੋਟੋ ਕਲਿੱਕ ਕਰਦੇ ਆ, ਫਿਰ ਬਾਕੀ ਉੱਤੋਂ ਪਹੁੰਚਣ ਵਾਲੇ ਟੋਪ ਤੇ, ਫਿਰ ਤੁਹਾਨੂੰ ਦੱਸਦੇ ਆ। ਇਹ ਬਿਲਕੁਲ ਟੋਪ ਦਾ ਰਸਤਾ ਜਿਹੜਾ ਅਸੀਂ ਕਵਰ ਕਰ ਰਹੇ ਹਾਂ, ਬਸ ਇੱਕ ਡੇਢ ਕਿਲੋਮੀਟਰ ਦੇ ਵਿੱਚ ਟੋਪ ਆਏ ਨਾ, ਖਾਰਦੁੰਗਲਾ ਟੋਪ। ਤੇ ਰੋਡ ਤੇ ਵੀ ਹੁਣ ਪਾਣੀ ਆਉਣ ਲੱਗ ਪਿਆ ਵਾ, ਬਰਫ਼ ਘੁਲ ਰਹੀ ਹੈ ਦੇਖੋ ਕਿੱਦਾਂ। ਤੇ ਜਿਹਦੇ ਕਰਕੇ ਤੇ ਟੈਂਪਰੇਚਰ ਮਾਈਨਸ ਛੇ ਸੱਤ ਦੇ ਲਾਗੇ ਛਾਗੇ ਚੱਲ ਚੁੱਕਿਆ ਉੱਥੇ ਤੱਕ। ਤੇ ਬਸ ਇਹ ਇੱਕ ਰੋਡ ਕ੍ਰੋਸ ਕਰਕੇ ਤੇ ਨਾਲ ਹੀ ਅਸੀਂ ਟੋਪ ਤੇ ਪਹੁੰਚ ਜਾਣਾ। ਤੇ ਸਾਹਮਣੇ ਵਾਲਾ ਏਰੀਆ ਚੈੱਕ ਕਰੋ ਤੁਸੀਂ, ਕਿੰਨੀ ਜ਼ਿਆਦਾ ਬਰਫ਼ ਆ ਉੱਥੇ। ਗਲੇਸ਼ੀਅਰ ਇੱਕ ਹਿਸਾਬ ਦਾ ਬਿਲਕੁਲ ਹੀ ਬਣਿਆ, ਬਹੁਤ ਜ਼ਿਆਦਾ ਵੱਡਾ ਪਹਾੜ ਆ ਉਹ ਤੇ ਬਹੁਤ ਜ਼ਿਆਦਾ ਸਨੋ ਆ ਪਈ ਦੀ ਉੱਥੇ। ਥੱਲੇ ਵੀ ਸਨੋ ਦਾ ਏਰੀਆ ਬਿਲਕੁਲ ਸਾਰਾ ਹੀ। ਤੇ ਉਹ ਸਾਹਮਣੇ ਝੰਡੀਆਂ ਜਿਹੀਆਂ ਆ ਗਈਆਂ ਤੇ ਟੋਪ ਤੇ ਪਹੁੰਚ ਚੁੱਕੇ ਹਾਂ ਅਸੀਂ ਇੱਕ ਹਿਸਾਬ ਦਾ। ਤੇ ਉੱਥੇ ਜਾ ਕੇ ਫੋਟੋ ਵਗੈਰਾ ਕਲਿੱਕ ਕਰਦੇ ਹਾਂ ਤੇ ਬਾਕੀ ਦੀ ਵੀਡੀਓ ਉੱਥੇ ਜਾ ਕੇ ਬਣਾਉਂਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਡੂੰਘੀਆਂ ਖੱਡਾਂ ਵਾ ਇੱਥੇ, ਰਿਸਕ ਬਹੁਤ ਆ ਗੱਡੀ ਚਲਾਉਂਦੇ ਚਲਾਉਂਦੇ ਵੀਡੀਓ ਬਣਾਉਣਾ। ਤੇ ਉੱਥੇ ਜਾ ਕੇ ਰੁਕ ਕੇ ਤੇ ਫਿਰ ਅਸੀਂ ਵੀਡੀਓ ਬਣਾਉਂਦੇ ਹਾਂ। ਤੇ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਖਾਰਦੁੰਗਲਾ ਟੋਪ ਤੇ। ਖਾਰਦੁੰਗਲਾ ਟੋਪ ਤੇ ਅਸੀਂ ਪਹੁੰਚ ਚੁੱਕੇ ਹਾਂ। ਤੇ ਠੰਡ ਇੱਥੇ ਇੰਨੀ ਜ਼ਿਆਦਾ ਹੈ ਨਹੀਂ ਜਿੰਨੀ ਮੈਂ ਸੋਚਿਆ ਸੀ। ਤੇ ਮਾਈਨਸ 'ਚ ਜ਼ਰੂਰ ਟੈਂਪਰੇਚਰ ਹੈ, ਪਰ ਇੰਨੀ ਜ਼ਿਆਦਾ ਠੰਡ ਹੈ ਨਹੀਂ ਇੱਥੇ। ਪਾਰਕ ਕਰਕੇ ਸਕੂਟਰੀ ਅਸੀਂ ਤੇ ਤੁਹਾਨੂੰ ਵਿਊ ਇੱਥੋਂ ਦੇ ਦੱਸਦੇ ਹਾਂ। ਤੇ ਆ ਜੇ ਖਾਰਦੁੰਗਲਾ ਟੋਪ, ਖਾਰਦੁੰਗਲਾ ਟੋਪ। ਤੇ ਆ ਜੇ ਐਲਟੀਟਿਊਡ ਸਤਾਰਾਂ ਹਜ਼ਾਰ ਨੌ ਸੌ ਬਿਆਸੀ ਫੀਟ। ਤੇ ਫਿਲਹਾਲ ਅਸੀਂ ਪਹੁੰਚ ਚੁੱਕੇ ਹਾਂ। ਤੇ ਉਮੀਦ ਨਹੀਂ ਸੀ ਵੀ ਅੱਜ ਪਹੁੰਚਾਂਗੇ, ਜਿੱਦਾਂ ਦੇ ਡਿਸੀਜਨ ਹੋਏ ਆ ਥੱਲੇ ਵੀ ਕਦੀ ਵੀ ਅਸੀਂ ਆਣਾ ਕਦੀ ਨਹੀਂ ਆਣਾ। ਤੇ ਫਿਰ ਵੀ ਜਿੱਥੇ ਰੱਬ ਨੇ ਲਿਖਿਆ ਵਾ ਉੱਥੇ ਅਸੀਂ ਪਹੁੰਚ ਹੀ ਜਾਣਾ ਵਾ ਕਿਸੇ ਨਾ ਕਿਸੇ ਤਰੀਕੇ ਨਾਲ, ਜਿੱਦਣ ਲਿਖਿਆ ਵਾ। ਫੋਟੋਜ਼ ਵਗੈਰਾ ਕਲਿੱਕ ਕਰ ਰਹੇ ਆ ਇੱਥੇ। ਤੇ ਬਰਫ਼ ਮੈਂ ਤੁਹਾਨੂੰ ਦੱਸਦਾ ਇੱਕ ਜਗ੍ਹਾ ਖਲੋ ਕੇ ਬਹੁਤ ਜ਼ਿਆਦਾ। ਤੇ ਇੱਧਰ ਵਾਲਾ ਜਿਹੜਾ ਏਰੀਆ ਉਹ ਸਾਰਾ ਆਹ ਵਾਲਾ ਜਿਹੜਾ ਏਰੀਆ ਵਾ ਇਹ ਹੈਗਾ ਨੂਬਰਾ ਦਾ ਸਭ ਏਰੀਆ, ਜਿੰਨਾ ਜਿੰਨਾ ਇਹ ਨੂਬਰਾ ਦਾ ਏਰੀਆ ਵਾ। ਆਹ ਦੇਖੋ ਆਹ ਵਾਲਾ ਜਿੰਨਾ ਵਾ ਇਹ ਸਭ ਨੂਬਰਾ ਦਾ ਏਰੀਆ। ਤੇ ਇਹ ਥੱਲੇ ਸਨੋ ਚੈੱਕ ਕਰੋ ਤੁਸੀਂ, ਬਿਲਕੁਲ ਫਰੈਸ਼ ਸਨੋ ਜਿਹੜੀ ਉਹ ਪਈ ਆ। ਆਹ ਦੇਖੋ। ਤੇ ਆਕਸੀਜਨ ਦੀ ਇੱਥੇ ਪ੍ਰੋਬਲਮ ਹੈਗੀ ਆ, ਜਿਹੜੇ ਤੇ ਜਿਨ੍ਹਾਂ ਨੂੰ ਤੇ ਸਾਹ ਦੀ ਪ੍ਰੋਬਲਮ ਆ ਉਹ ਤੇ ਇਸ ਏਰੀਏ ਦੇ ਵਿੱਚ ਬਿਲਕੁਲ ਨਹੀਂ ਆਉਂਦੇ। ਇੱਥੇ ਲਿਖਿਆ ਦੇਖੋ, ਲੇਹ ਹੈਗਾ ਪੰਤਾਲੀ ਕਿਲੋਮੀਟਰ, ਮਨਾਲੀ ਚਾਰ ਸੌ ਅਠਾਈ ਤੇ ਚੰਡੀਗੜ੍ਹ ਸੱਤ ਸੌ ਛਿਆਹਠ ਕਿਲੋਮੀਟਰ। ਤੇ ਬਾਕੀ ਇਹ ਜਿਹੜਾ ਏਰੀਆ ਵਾ ਰੋਡ ਆ, ਤੇ ਥੱਲੇ ਨੂੰ ਫਿਰ ਜਾਣ ਲੱਗ ਪੈਂਦਾ ਨੂਬਰਾ ਵੈਲੀ ਵੱਲ ਨੂੰ। ਤੇ ਸਾਹ ਲੈਣ 'ਚ ਪ੍ਰੋਬਲਮ ਥੋੜ੍ਹੀ ਥੋੜ੍ਹੀ ਹੋ ਰਹੀ ਆ। ਤੇ ਇਹ ਵਿਊ ਪੁਆਇੰਟ ਆ, ਇੱਥੇ ਬਹਿ ਕੇ ਤੁਸੀਂ ਫੋਟੋਜ਼ ਵਗੈਰਾ ਕਲਿੱਕ ਕਰਾ ਸਕਦੇ ਹੋ। ਤੇ ਅਸੀਂ ਵੀ ਇੱਕ ਦੋ ਫੋਟੋ ਕਲਿੱਕ ਕਰਦੇ ਆ, ਉਸ ਤੋਂ ਬਾਅਦ ਨਿਕਲਦੇ ਆ ਫਿਰ ਥੱਲੇ ਨੂੰ।
ਚੈੱਕ ਕਰੋ ਏਰੀਆ, ਬਿਲਕੁਲ ਫਰੈਸ਼ ਸਨੋ ਸਨੋਫਾਲ ਹੋਈ ਆ। ਤੇ ਜੀ ਜੀ ਤੇ ਤੇ ਸਭ ਏਰੀਆ, ਇਹ ਜਿਹੜਾ ਰੋਡ ਆ, ਇਹ ਰੋਡ ਜਾਂਦਾ ਸਾਰਾ ਨੂਬਰਾ ਨੂੰ, ਡਿਸਕਿਟ ਨੂੰ। ਤੇ ਥੱਲੇ ਉਹ ਜਿਹੜੇ ਪਹਾੜ ਤੁਸੀਂ ਸਭ ਲੱਭ ਰਹੇ ਆ ਤੁਹਾਨੂੰ ਸਾਹਮਣੇ, ਇਹ ਹੈਗੇ ਡਿਸਕਿਟ ਵਾਲੇ। ਬਹੁਤ ਸੋਹਣਾ ਏਰੀਆ ਵਾ ਤੇ ਸਨੋ ਆ ਵੇਖੋ ਥੱਲੇ ਬਿਲਕੁਲ ਵੀ, ਤੇ ਬਹੁਤ ਵਧੀਆ ਏਰੀਆ। ਸਾਹ ਲੈਣ 'ਚ ਪ੍ਰੋਬਲਮ ਹੋਣ ਡਈ ਆ ਕਿਉਂਕਿ ਪਾਣੀ ਵੀ ਮੈਂ ਘੱਟ ਪੀਤਾ ਉੱਤੇ ਆਉਣ ਲੱਗੇ। ਬਾਕੀ ਟੂਰਿਸਟ ਇੰਨੇ ਜ਼ਿਆਦਾ ਹੈ ਨਹੀਂ ਜਿੰਨੇ ਪਿਛਲੇ ਸਾਲ ਹੈਗੇ ਸੀ, ਬਹੁਤ ਘੱਟ ਟੂਰਿਸਟ ਆ। ਸੋਲਾਂ ਜੂਨ ਨੂੰ ਮੈਨੂੰ ਚੇਤਾ ਮੈਂ ਨੂਬਰਾ ਗਿਆ ਸੀ ਡਿਸਕਿਟ ਵੱਲ, ਤੇ ਲਾਈਨ ਲੱਗੀ ਹੋਈ ਤੇ ਇੰਨੀ ਜ਼ਿਆਦਾ ਉਦੋਂ ਸਨੋਫਾਲ ਹੋਈ ਸੀ ਤੇ ਬਹੁਤ ਜ਼ਿਆਦਾ ਟੂਰਿਸਟ ਸੀ। ਅੱਜ ਅੱਜ ਤੇ ਬਿਲਕੁਲ ਹੀ ਇੱਥੇ ਦਿਖਾਈ ਨਹੀਂ ਦੇ ਰਹੇ। ਤੇ ਬਣੇ ਰਹੋ ਤੁਸੀਂ ਵਲੋਗ ਦੇ ਨਾਲ, ਅੱਗੇ ਤੁਹਾਨੂੰ ਦੋ ਚਾਰ ਹੋਰ ਵਿਊ ਜਿਹੜੇ ਆ ਰਾਹ 'ਚ ਮਿਲਣਗੇ ਥੱਲੇ ਜਾਂਦੇ ਜਾਂਦੇ, ਤੇ ਉਹ ਮੈਂ ਤੁਹਾਨੂੰ ਦੱਸਾਂਗਾ। ਬਹੁਤ ਬਹੁਤ ਦੂਰੋਂ ਲੋਕੀ ਆਉਂਦੇ ਆ ਇਸ ਏਰੀਏ ਦੇ ਵਿੱਚ ਘੁੰਮਣ ਵਾਸਤੇ। ਕੇਰਲਾ ਤੋਂ ਲੋਕੀ ਬਾਈਕ ਤੇ ਆਉਂਦੇ ਆ, ਆਪੇ ਸੋਚ ਲਓ ਕੇਰਲਾ ਤੋਂ ਘੱਟੋ ਘੱਟ ਦੋ ਹਜ਼ਾਰ ਕਿਲੋਮੀਟਰ ਦੂਰ ਆ। ਤੇ ਜਿਨ੍ਹਾਂ ਨੂੰ ਸ਼ੌਂਕ ਆ travel ਕਰਨ ਦਾ, ਬਹੁਤ ਬਹੁਤ ਦੂਰੋਂ travel ਕਰਕੇ ਆਉਂਦੇ ਆ। ਤੇ ਉੱਥੇ ਇੱਕ ਦੋ ਅਸੀਂ ਫੋਟੋ ਵੀ ਕਲਿੱਕ ਕਰ ਇੱਥੇ, ਤੇ ਸਾਡੇ ਇੰਡੀਆ ਦਾ ਝੰਡਾ ਤੇ ਫੋਟੋ ਵੀ ਇੱਕ ਦੋ। ਫਿਰ ਅਸੀਂ ਜਾਂਦੇ ਆ ਥੱਲੇ ਨੂੰ ਕਿਉਂਕਿ ਜ਼ਿਆਦਾ ਚਿਰ ਇੱਥੇ ਖਲੋਣਾ ਚੰਗਾ ਨਹੀਂ ਹੈਗਾ ਆਕਸੀਜਨ ਦੀ ਪ੍ਰੋਬਲਮ ਕਰਕੇ। ਤੇ ਫਿਰ ਅਸੀਂ ਥੱਲੇ ਨੂੰ ਨਿਕਲਦੇ ਆ ਇੱਕ ਦੋ ਹੋਰ ਸ਼ੋਟਸ ਲੈ ਕੇ।